ਮਸ਼ਹੂਰ ਵਲੌਗਰ ਤੇ ਫੇਮਸ ਕਪਲ ਜੋੜੀ Kimmi Pawan ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਦੇ ਬਾਰੇ ਇੱਕ ਨਵਾਂ ਵਿਵਾਦ ਸੋਸ਼ਲ ਮੀਡੀਆ ਤੇ ਛਿੜਿਆ ਹੋਇਆ ਹੈ ਤੇ ਲੋਕ ਤਰ੍ਹਾਂ-ਤਰ੍ਹਾਂ ਦੇ ਸਵਾਲ ਉਸ ਦੇ ਇਸ ਮਸਲੇ ਤੇ ਕਰ ਰਹੇ ਹਨ। ਤੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਇਸ ਮਾਮਲੇ ਦੀ ਪੁਸ਼ਟੀ ਨਹੀਂ ਕਰਦੇ। ਤੇ ਕੱਲ੍ਹ ਫਰੈਸ਼ੀ ਕੈਨੇਡੀਅਨ ਨੇ ਆਪਣੇ YouTube platform ਤੇ ਇੱਕ ਵੀਡੀਓ ਅਪਲੋਡ ਕੀਤੀ, ਜਿਸ ਵਿੱਚ ਉਸਨੇ ਕਿੰਮੀ ਨਾਲ ਜੁੜੀ ਇੱਕ ਕਾਲ ਦੀ ਆਡੀਓ ਵੀ ਸਾਂਝੀ ਕੀਤੀ। ਇਸ ਕਾਲ ਰਿਕਾਰਡਿੰਗ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਕਿੰਮੀ ਨਾਲ ਹੋਟਲ ਦੇ ਇੱਕ ਕਮਰੇ ਦੇ ਵਿੱਚ ਅਣਜਾਣ ਵਿਅਕਤੀ ਵੱਲੋਂ ਗਲਤ ਵਾਕਿਆ ਹੋਇਆ। Kimmi Pawan ਦੇ ਬਿਆਨਾਂ ਮੁਤਾਬਕ ਇਹ ਸਾਰਾ ਮਾਮਲਾ ਸਨੇਹਾ ਕਟਿਆਲ ਦੀ ਯੋਜਨਾ ਦੇ ਅਧੀਨ ਹੋਇਆ ਤੇ ਕਿੰਮੀ ਦਾ ਕਹਿਣਾ ਹੈ ਕਿ ਉਸ ਨੂੰ ਧੋਖੇ ਨਾਲ ਉਸ ਵਿਅਕਤੀ ਦੇ ਕਮਰੇ ਦੇ ਵਿੱਚ ਛੱਡਿਆ ਗਿਆ ਤੇ ਉਸ ਨੂੰ ਨਸ਼ੇ ਦੀ ਹਾਲਤ ਵਿੱਚ ਕੁਝ ਉਸ ਦੇ ਡਰਿੰਕ ਦੇ ਵਿੱਚ ਪਾ ਦਿੱਤਾ ਗਿਆ। ਤੇ ਉਸ ਨੇ ਇਹ ਵੀ ਦੱਸਿਆ ਕਿ ਉਹ ਸਨੇਹਾ ਕਟਿਆਲ ਦੇ ਘਰ ਉਸ ਦਾ ਬਰਥਡੇ ਮਨਾਉਣ ਗਈ ਸੀ ਤੇ ਇੰਜੋਏ ਕਰਨ ਗਈ ਸੀ, ਇਸ ਕਾਰਨ ਉਸ ਨੂੰ ਉਸ ਰਾਤ ਦੀ ਕੋਈ ਵੀ ਗੱਲ ਯਾਦ ਨਹੀਂ ਤੇ ਕੀ ਕੀ ਹੋਇਆ ਤੇ ਕੀ ਨਹੀਂ ਹੋਇਆ। ਸਵੇਰੇ ਜਾਗਣ ਤੋਂ ਬਾਅਦ ਉਸਨੇ ਦੇਖਿਆ ਤਾਂ ਉਸ ਦੀਆਂ ਤਸਵੀਰਾਂ ਅਤੇ ਵੀਡੀਓਜ਼ ਬਣਾਈਆਂ ਗਈਆਂ ਸਨ ਅਤੇ ਜਦੋਂ ਕਿ ਉਹ ਬੈੱਡ ਤੇ ਬੇਹੋਸ਼ ਪਈ ਸੀ। ਕਿੰਮੀ ਦਾ ਕਹਿਣਾ ਹੈ ਕਿ ਉਸ ਸਮੇਂ ਉਸ ਨੂੰ ਉਠਾਉਣਾ ਚਾਹੀਦਾ ਸੀ, ਨਾ ਕਿ ਉਸ ਦੀ ਇੱਜ਼ਤ ਨਾਲ ਉਹਨਾਂ ਨੂੰ ਖੇਡਣਾ ਚਾਹੀਦਾ ਸੀ ਤੇ ਉਸ ਦਾ ਦੋਸ਼ ਵੀ ਸਾਫ਼ ਹੈ ਕਿ ਇਹ ਸਭ ਕੁਝ ਪਹਿਲਾਂ ਤੋਂ ਹੀ ਦਿਮਾਗ ਨਾਲ ਰਚਿਆ ਗਿਆ ਸੀ। ਇਹਨਾਂ ਖੁਲਾਸਿਆਂ ਤੋਂ ਬਾਅਦ ਲੋਕਾਂ ਨੇ ਸਨੇਹਾ ਕਟਿਆਲ ਦੇ ਇਨਬਾਕਸ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਸਖਤ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਨੂੰ ਲਗਾਤਾਰ ਕਮੈਂਟ ਕਰ ਰਹੇ ਹਨ। ਕਈ ਲੋਕ ਖੁੱਲ੍ਹ ਕੇ ਕਿੰਮੀ ਦੇ ਹੱਕ ਦੇ ਵਿੱਚ ਖੜ੍ਹੇ ਹੋ ਰਹੇ ਹਨ ਤੇ ਕਹਿ ਰਹੇ ਹਨ ਕਿ ਇਹ ਸਭ ਕੁਝ ਸਨੇਹਾ ਕਟਿਆਲ ਦੇ ਵੱਲੋਂ ਜਾਣ ਬੁੱਝ ਕੇ ਕੀਤਾ ਗਿਆ ਤੇ ਕੁਝ ਸਨੇਹਾ ਨੂੰ ਸਹੀ ਕਹਿ ਰਹੇ ਹਨ। ਕੁਝ ਲੋਕ ਪਹਿਲਾਂ ਲਾਲੀ ਵਾਲੇ ਮਾਮਲੇ ਨੂੰ ਵੀ ਸਨੇਹਾ ਦੇ ਬਾਰੇ ਉਸ ਨੂੰ ਯਾਦ ਕਰਵਾ ਰਹੇ ਹਨ। ਉਧਰ ਕਿੰਮੀ ਦੀ ਇੱਕ ਕਾਲ ਰਿਕਾਰਡਿੰਗ ਦੇ ਵਿੱਚ ਰੋ ਰੋ ਕੇ ਫਰੈਸ਼ੀ ਕੈਨੇਡੀਅਨ ਨੂੰ ਕਹਿ ਰਹੀ ਹੈ ਕਿ ਉਸ ਨਾਲ ਇਹ ਸਭ ਕੁਝ ਬਹੁਤ ਗਲਤ ਹੋਇਆ ਤੇ ਸਭ ਕੁਝ ਪਹਿਲਾਂ ਤੋਂ ਹੀ ਸੋਚ ਸਮਝ ਕੇ ਕੀਤਾ ਗਿਆ ਸੀ। ਤੇ ਅੱਗੇ ਵੀਡੀਓ ਦੇ ਵਿੱਚ ਤੁਸੀਂ ਇੱਕ ਛੋਟੀ ਜਿਹੀ ਆਡੀਓ ਰਿਕਾਰਡਿੰਗ ਵੀ ਸੁਣੋਗੇ, ਜਿਸ ਵਿੱਚ ਕਿੰਮੀ ਨੇ ਵੱਡੇ ਇਲਜ਼ਾਮ ਲਗਾਏ ਹਨ। ਹੁਣ ਤੁਹਾਡੀ ਵਾਰੀ ਹੈ ਕਿ ਤੁਸੀਂ ਕਮੈਂਟ ਵਿੱਚ ਦੱਸੋ ਤੁਹਾਨੂੰ ਇਸ ਮਾਮਲੇ ਦੇ ਵਿੱਚ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ ਲੱਗਦਾ ਹੈ। ਕੀ ਤੁਹਾਨੂੰ ਇਸ ਮਾਮਲੇ ਦੇ ਵਿੱਚ ਕਿੰਮੀ ਸਹੀ ਲੱਗਦੀ ਹੈ ਜਾਂ ਸਨੇਹਾ ਕਟਿਆਲ? ਵੀਡੀਓ ਨੂੰ ਅੱਗੇ ਲੋਕਾਂ ਤੱਕ ਸ਼ੇਅਰ ਕਰ ਦਿਓ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਇਹ ਵੀ ਨਹੀਂ ਛੱਡ ਕੇ ਆਈ ਸੁਨੇਹਾ, ਮੈਨੂੰ ਬਾਹਰ ਹੀ ਲਾ ਕੇ ਆ ਗਈ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀ ਇਹ ਸੁਨੇਹਾ ਹੀ ਹੈ। ਬਾਰ ਬਾਰ ਮੈਂ ਛੱਡ ਕੇ ਆਈ ਹਾਂ ਉਹਦੇ ਰੂਮ ਦੇ ਵਿੱਚ। ਸੁਨੇਹਾ ਤੇ ਉਹਦੀ ਭੈਣ ਮੁੜ ਕੇ ਲੈ ਕੇ ਗਈ ਹੈ ਐਂਜਲ ਨੂੰ, ਮੇਰੇ ਕਮਰੇ ਦੇ ਵਿੱਚ ਆ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।